ਸੁੰਨਾ ਜਾਪਦਾ ਮਾਪਿਆਂ ਬਿਨਾ, ਭਈ ਮਾਪਿਆਂ ਬਿਨਾ। ਜਦ ਸਿਰ ਤੋਂ ਸਾਇਆ ਉੱਠ ਜਾਵੇ ਮਾਂ ਬਾਪ ਦਾ, ਜਦ ਸਿਰ ਤੋਂ ਸਾਇਆ ਉੱਠ ਜਾਵੇ ਮਾਂ ਬਾਪ ਦਾ, ਸਾਰਾ ਹੀ ਜਹਾਨ ਸੁੰਨਾ ਸੁੰਨਾ ਜਾਪਦਾ ਮਾਪਿਆਂ ਬਿਨਾ, ਭਈ ਮਾਪਿਆਂ ਬਿਨਾ।
ਵਾਹ ਬਈ ਵਾਹ।
ਮਾਂ ਦੇਵੇ ਲੋਰੀਆਂ, ਖਵਾਵੇ ਚੂਰੀਆਂ, ਰੀਝਾਂ ਬੱਚਿਆਂ ਦੀਆਂ ਬਾਪੂ ਕਰੇ ਪੂਰੀਆਂ। ਮਾਂ ਦੇਵੇ ਲੋਰੀਆਂ, ਖਵਾਵੇ ਚੂਰੀਆਂ, ਰੀਝਾਂ ਬੱਚਿਆਂ ਦੀਆਂ ਬਾਪੂ ਕਰੇ ਪੂਰੀਆਂ। ਮਾਪੇ ਵਾਰ ਦੇਣ, ਮਾਪੇ ਵਾਰ ਦੇਣ ਸਭ ਕੁਝ ਆਪ ਦਾ, ਓਏ ਸਾਰਾ ਇਹ ਜਹਾਨ ਸੁੰਨਾ ਸੁੰਨਾ ਜਾਪਦਾ ਮਾਪਿਆਂ ਬਿਨਾ, ਭਾਈ ਮਾਪਿਆਂ ਬਿਨਾ।
ਕਿਆ ਬਾਤ ਆ, ਕਮਾਲ।
ਮਾਪਿਆਂ ਦੇ ਹੁੰਦੇ ਬੜੀਆਂ ਮੌਜਾਂ ਮਾਣੀਆਂ, ਮਾਪੇ ਤੁਰ ਗਏ ਰਹਿ ਗਈਆਂ ਕਹਾਣੀਆਂ।
ਕਿਆ ਬਾਤ ਆ ਯਾਰ, ਕਿਆ ਬਾਤ ਆ।
ਮਾਪਿਆਂ ਦੇ ਹੁੰਦੇ ਬੜੀਆਂ ਮੌਜਾਂ ਮਾਣੀਆਂ, ਮਾਪੇ ਤੁਰ ਗਏ ਰਹਿ ਗਈਆਂ ਕਹਾਣੀਆਂ। ਲੰਘ ਗਿਆ ਵੇਲਾ, ਵੇ ਲੰਘ ਗਿਆ ਵੇਲਾ ਨਿੱਤ ਦੇ ਮਲਾਪ ਦਾ, ਵੇ ਲੰਘ ਗਿਆ ਵੇਲਾ ਨਿੱਤ ਦੇ ਮਲਾਪ ਦਾ, ਸਾਰਾ ਵੇ ਜਹਾਨ ਸੁੰਨਾ ਸੁੰਨਾ ਜਾਪਦਾ ਮਾਪਿਆਂ ਬਿਨਾ, ਭਈ ਮਾਪਿਆਂ ਬਿਨਾ। ਮਾਪਿਆਂ ਦੀ ਸੇਵਾ ਤੋਂ ਨਾ ਪਾਸਾ ਵੱਟੀਏ, ਭਾਈਚਾਰੇ ਵਿੱਚ ਰਹਿ ਕੇ ਦਿਨ ਕੱਟੀਏ।
ਮੈਂ ਮਾਂ ਨੂੰ ਦੁਖੀ ਹੈ।
ਮਾਪਿਆਂ ਦੀ ਸੇਵਾ ਚੋਂ ਨਾ ਪਾਸਾ ਵੱਟੀਏ, ਭਾਈਚਾਰੇ ਵਿੱਚ ਰਹਿ ਕੇ ਦਿਨ ਕੱਟੀਏ। ਦੇਣਾ ਪਊਗਾ ਲੇਖਾ, ਮੰਗੂਗਾ ਰੱਬ ਲੇਖਾ, ਕੀਤੇ ਪੁੰਨ ਪਾਪ ਦਾ। ਓਏ ਦੇਣਾ ਪਊਗਾ ਲੇਖਾ, ਕੀਤੇ ਪੁੰਨ ਪਾਪ ਦਾ, ਸਾਰਾ ਹੀ ਜਹਾਨ ਸੁੰਨਾ ਸੁੰਨਾ ਜਾਪਦਾ ਮਾਪਿਆਂ ਬਿਨਾ, ਭਈ ਮਾਪਿਆਂ ਬਿਨਾ।
ਮਾਪਿਆਂ ਵਰਗੀ ਛਾਂ ਦੁਨੀਆ ਤੇ ਹੋਰ ਨਾ, ਪਰ ਡਾਢੇ ਅੱਗੇ ਕੋਈ ਚੱਲੇ ਜ਼ੋਰ ਨਾ। ਮਾਪਿਆਂ ਵਰਗੀ ਛਾਂ ਇਹ ਦੁਨੀਆ ਤੇ ਹੋਰ ਨਾ, ਪਰ ਡਾਢੇ ਅੱਗੇ ਕੋਈ ਚੱਲੇ ਜ਼ੋਰ ਨਾ। ਅਲਬੇਲਾ ਰਿਣੀ, ਅਲਬੇਲਾ ਰਿਣੀ ਉਹਦੇ ਪ੍ਰਤਾਪ ਦਾ, ਸਾਰਾ ਹੀ ਜਹਾਨ ਸੁੰਨਾ ਸੁੰਨਾ ਜਾਪਦਾ।
ਕਿਆ ਬਾਤ ਹੈ।
ਜਦ ਸਿਰ ਤੋਂ ਸਾਇਆ, ਓਏ ਜਦ ਸਿਰ ਤੋਂ ਸਾਇਆ ਉੱਠ ਜਾਵੇ ਮਾਂ ਬਾਪ ਦਾ, ਸਾਰਾ ਇਹ ਜਹਾਨ ਸੁੰਨਾ ਸੁੰਨਾ ਜਾਪਦਾ। ਮਾਪਿਆਂ ਬਿਨਾ, ਭਈ ਮਾਪਿਆਂ ਬਿਨਾ।